ਤੁਹਾਡਾ ਸਾਰਿਆਂ ਦਾ ਸਾਡੇ ਚੈਨਲ Punjabi Silai Centre ਤੇ। ਅੱਜ ਦੀ ਆਪਣੀ ਵੀਡੀਓ ਹੈਗੀ ਆ, ਉਹ ਹੈਗੀ ਆ ਸਿੰਗਲ ਪੱਲੇ 'ਚ ਸਲਵਾਰ ਕਿਸ ਤਰ੍ਹਾਂ ਕਟਾਈ ਕਰੀ ਜਾਂਦੀ ਹੈ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਨਾਲ ਦੀ ਨਾਲ ਆਪਾਂ ਦੱਸਾਂਗੇ ਤੁਹਾਨੂੰ ਵੀ ਸਿੰਗਲ ਪੱਲੇ ਦੀ ਜਿਹੜੀ ਸਲਵਾਰ ਹੁੰਦੀ ਹੈ, ਉਹਦੇ ਵਿੱਚ ਢਾਲ ਕਿਸ ਤਰ੍ਹਾਂ ਪਾਈ ਜਾਂਦੀ ਹੈ, ਉਹਦੇ ਬਾਰੇ ਵੀ ਜਾਣਕਾਰੀ ਦੇਵਾਂਗੇ। ਕਿਉਂਕਿ ਜਿਹੜੀ ਆਪਾਂ ਢਾਲ ਪਾਉਣੇ ਆ ਸਿੰਗਲ ਪੱਲੇ ਵਾਲੀ ਸਲਵਾਰ 'ਚੋਂ, ਢਾਲ ਪਾ ਕੇ ਸਲਵਾਰ ਬਹੁਤ ਜ਼ਿਆਦਾ ਵਧੀਆ ਬਣਦੀ ਹੈਗੀ। ਤਾਂ ਇਸੇ ਤਰ੍ਹਾਂ ਤੁਸੀਂ ਵੀਡੀਓ ਦੇਖ ਕੇ ਸਿੰਗਲ ਪੱਲੇ ਵਾਲੀ ਸਲਵਾਰ 'ਚ ਢਾਲ ਪਾ ਸਕਦੇ ਹੋਗੇ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਨਾਲ ਦੀ ਨਾਲ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਚਲੋ ਸ਼ੁਰੂ ਕਰਦੇ ਹਾਂ ਜੀ ਆਪਣੀ ਵੀਡੀਓ। ਹਾਂਜੀ, ਦੇਖੋ ਇਹ ਕੱਪੜਾ ਗਾ, ਇਹਦੀ ਆਪਾਂ ਤੈਅ ਲਾਵਾਂਗੇ, ਯਾਨੀ ਕਿ ਇਹ ਕੱਪੜਾ ਆਲ ਓਵਰ ਸੂਟ ਆਗਾ ਸਾਰਾ। ਕਮੀਜ਼ ਆਪਾਂ ਨੇ ਕੱਟ ਲਿਆ, ਉਸ ਤੋਂ ਬਾਅਦ ਆਪਾਂ ਨੇ ਜਿਹੜੀਆਂ ਚਾਰੇ ਕੰਨੀਆਂ ਨੇ ਇਹਨੂੰ ਫੜ ਲੈਣਾ। ਇਹਨੂੰ ਫੜ ਕੇ ਦੇਖੋ ਆਪਾਂ ਇਹਦੀ ਤੈਅ ਲਾਵਾਂਗੇ। ਜਿਹੜਾ ਕੱਪੜਾ ਇਹ ਛਿਲਕ 'ਚ ਹੈਗਾ ਗਾ, ਪਿਓਰ ਛਿਲਕਾ ਇਹ ਕੱਪੜੇ। ਤੈਅ ਲਾ ਕੇ ਉਸ ਤੋਂ ਬਾਅਦ ਆਪਾਂ ਇਹਦੀ ਲੰਬਾਈ ਮਿਣਾਂਗੇ, ਕਿਉਂਕਿ ਆਪਾਂ ਦੇਖੋ ਸਲਵਾਰ ਸਿੰਗਲ ਪੱਲੇ 'ਚੋਂ ਕੱਟ ਰਹੇ ਹਾਂ। 37 ਇੰਚ ਲੰਬਾਈ ਆ, ਦੇਖੋ 37 ਇੰਚ ਤਿਆਰ ਲੰਬਾਈ ਆ। 37 ਇੰਚ ਤੇ ਹੀ ਆਪਾਂ ਨਿਸ਼ਾਨ ਲਾਵਾਂਗੇ, ਕੋਈ ਘਟਾਉਂਦੇ ਵਧਾਉਂਦੇ ਨਹੀਂ ਇਹਦੇ ਵਿੱਚੋਂ ਆਪਾਂ ਹੈਗੇ। ਦੇਖੋ ਇਹ ਆਪਾਂ ਤਿੰਨ ਨਿਸ਼ਾਨ ਲਾਉਣੇ ਆਂਗੇ, ਠੀਕ ਆ ਜੀ। 37 37 ਇੰਚ ਤੇ 37 ਇੰਚ ਤਿਆਰ ਆ, 37 ਇੰਚ ਤੇ ਨਿਸ਼ਾਨ ਲਾਉਣੇ ਆਪਾਂ। ਤੇ ਉਸ ਤੋਂ ਬਾਅਦ ਕਿਵੇਂ ਕੱਟਣੀ ਆ ਗਾਹਾਂ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ, ਵੀਡੀਓ ਨੂੰ ਧਿਆਨ ਨਾਲ ਦੇਖਿਓ। ਉਸ ਤੋਂ ਬਾਅਦ ਆਪਾਂ ਨੇ ਲਾਉਣੀ 10 ਇੰਚ ਦੀ ਝੋਲੀ। ਝੋਲੀ ਆਪਾਂ 10 ਇੰਚ ਦੀ ਲਾਵਾਂਗੇ। ਤੇ ਮੂਹਰੀ ਦੇਖੋ ਤੁਸੀਂ ਨਾਪ ਦੇ ਹਿਸਾਬ ਨਾਲ ਰੱਖਣੀ ਹੈ, ਜਿੰਨੀ ਤੁਹਾਨੂੰ ਜ਼ਰੂਰਤ ਆ। ਆਪਾਂ 6 ਇੰਚ ਰੱਖਣੀ ਆ, 2 ਇੰਚ ਆਪਾਂ ਦੁਬਾਰਾ ਲੈਣਾ। ਉਸ ਤੋਂ ਬਾਅਦ ਆਪਾਂ ਇੰਚੀ ਟੇਪ ਧਰ ਕੇ ਆਪਣੇ ਸਿੱਧਾ ਨਿਸ਼ਾਨ ਲਾ ਲੈਣਾ। ਇਹ ਦੇਖੋ ਆਪਾਂ ਸਿੰਗਲ ਪੱਲੇ ਵਾਲੀ ਸਲਵਾਰ ਬਣਾ ਰਹੇ ਹਾਂ, ਜਿਹ 'ਚ ਸਿੰਗਲ ਪੱਲੇ ਦੀ ਸਲਵਾਰ ਦੇ ਵਿੱਚ ਢਾਲ ਪਾਉਣੀ ਹੈਗੀ, ਉਹ ਆਪਾਂ ਇਹ ਸਲਵਾਰ ਦੀ ਕਟਾਈ ਕਰ ਰਹੇ ਹਾਂ। ਕਿਉਂਕਿ ਜਦੋਂ ਦੇਖੋ ਆਪਾਂ ਇੱਕੋ ਤਾਂ ਆਮ ਆਪਾਂ ਸਿੰਗਲ ਪੱਲੇ ਦੀ ਸਲਵਾਰ ਕੱਟਦੇ ਹਾਂ, ਉਹ ਦੇਖੋ ਥੋੜ੍ਹੀ ਸਿੱਧੀ ਬਣ ਜਾਂਦੀ ਆ। ਜਦੋਂ ਆਪਾਂ ਢਾਲ ਪਾ ਦਿੰਦੇ ਹਾਂ, ਢਾਲ ਨਾਲ ਦੇਖੋ ਜਿਹੜੀ ਸਲਵਾਰ ਆ ਉਹ ਬਹੁਤ ਵਧੀਆ ਬਣਦੀ ਹੈਗੀ। ਤੇ ਹੁਣ ਦੇਖੋ ਉੱਪਰ ਆਪਾਂ ਨਿਸ਼ਾਨ ਲਾ ਲੈਣਾ, ਸਿੱਧਾ ਨਿਸ਼ਾਨ ਲਾਵਾਂਗੇ ਆਪਾਂ। ਤੇ ਕਿਉਂਕਿ ਆਪਾਂ ਨੂੰ ਜਦੋਂ ਕਟਾਈ ਕਰਾਂਗੇ ਕੋਈ ਮੁਸ਼ਕਲ ਨਾ ਆਵੇ ਇਹਦੇ ਵਿੱਚ, ਕਿਉਂਕਿ ਜਿਹੜੀ ਛਿਲਕ ਆ, ਛਿਲਕ ਦੇ ਕੱਪੜੇ ਦੀ ਜਿਹੜੀ ਜਦੋਂ ਆਪਾਂ ਤੈਅ ਲਾਉਣੇ ਆ ਥੋੜ੍ਹੀ ਜਿਹੀ ਮੁਸ਼ਕਲ ਹੁੰਦੀ ਆ, ਤੇ ਕਿਉਂਕਿ ਰੇਸ਼ਮੀ ਜ਼ਿਆਦਾ ਹੁੰਦਾ ਇਹ ਕੱਪੜਾ। ਉਸ ਤੋਂ ਬਾਅਦ ਹੁਣ ਆਪਾਂ ਨੇ ਦੇਖੋ 37 ਆਪਾਂ ਲੰਬਾਈ ਰੱਖੀ ਸੀ, ਉਹਦੇ ਵਿੱਚੋਂ ਆਪਾਂ 3 ਇੰਚ ਘਟਾ ਦੇਣਾ, ਜਿਵੇਂ ਆਪਾਂ ਆਮ ਕਟਾਈ ਕਰਦੇ ਆਂਗੇ 3 ਇੰਚ ਘੱਟ ਕਰਕੇ ਆਪਾਂ ਨੇ ਨਿਸ਼ਾਨ ਲਾਉਣਾ। ਉਸ ਤੋਂ ਬਾਅਦ ਆਪਾਂ ਨੇ ਰੇਵ ਸਿੱਧਾ ਨਿਸ਼ਾਨ ਲਾਉਣਾ, ਸਕੇਰ ਧਰ ਲਿਆ ਦੇਖੋ ਆਪਾਂ ਨੇ ਉੱਪਰ।
ਇੱਧਰ ਝੋਲੀ ਵਾਲੀ ਸਾਈਡ ਤੋਂ ਆਪਾਂ ਨੇ ਜਮ੍ਹਾਂ ਨੁੱਕਰ ਤੇ ਲਾ ਲੈਣਾ। ਉਸ ਤੋਂ ਬਾਅਦ ਦੇਖੋ ਜਿੱਧਰ ਦੇਖੋ ਬੰਦ ਆ, ਯਾਨੀ ਕਿ ਕੱਪੜਾ ਆਪਣਾ, ਉਧਰਲੀ ਸਾਈਡ ਆਪਾਂ ਨੇ ਨਿਸ਼ਾਨ ਲਾਉਣਾ, ਠੀਕ ਆ ਜੀ। ਇਸ ਤਰੀਕੇ ਨਾਲ ਤੁਸੀਂ ਇਹ ਇੰਚੀ ਟੇਪ ਨਾਲ ਵੀ ਨਿਸ਼ਾਨ ਲਾ ਸਕਦੇ ਹੋ ਤੇ ਜਿਵੇਂ ਆਪਾਂ ਨੇ ਫੱਟੀ ਤਾਂ ਰੱਖੀ ਹੈ, ਇਸ ਤਰੀਕੇ ਨਾਲ ਵੀ ਲਾ ਸਕਦੇ ਹੋ। ਆ ਦੇਖੋ ਹੁਣ ਇਹ 3 ਇੰਚ ਦੀ ਢਾਲ ਪੈ ਗਈ। ਇਹ ਤੁਸੀਂ 1.5 ਦੀ ਵੀ ਕਰ ਸਕਦੇ ਹੋ, 2 ਦੀ ਵੀ ਕਰ ਸਕਦੇ ਹੋ, ਜਿੰਨੀ ਤੁਹਾਨੂੰ ਜ਼ਰੂਰਤ ਆ ਉਹਦੇ ਹਿਸਾਬ ਨਾਲ ਦੇਖੋ ਤੁਸੀਂ ਢਾਲ ਪਾ ਸਕਦੇ ਹੋਗੇ। ਆਪਾਂ ਨੇ 3 ਇੰਚ ਦੀ ਪਾਈ ਆ ਢਾਲ। ਜੇ ਕੱਪੜਾ ਘੱਟ ਆ ਤੁਹਾਡੇ ਕੋਲੇ ਤਾਂ ਤੁਸੀਂ 1.5 ਦੀ ਵੀ ਪਾ ਸਕਦੇ ਹੋ, 2 ਦੀ ਵੀ ਪਾ ਸਕਦੇ ਹੋ। ਲਓ ਜੀ, ਦੇਖੋ ਹੁਣ ਜਿਹੜੀ ਇਹ ਇਸ ਤਰੀਕੇ ਨਾਲ ਇਹ ਢਾਲ ਪਾ ਕੇ ਸਲਵਾਰ ਦੀ ਕਟਾਈ ਬਣ ਜਾਂਦੀ ਹੈਗੀ। ਦੇਖੋ ਰੇਬ ਆ, ਠੀਕ ਆ ਜੀ। ਜਦੋਂ ਆਪਾਂ ਢਾਲ ਪਾਵਾਂਗੇ ਤਾਂ ਰੇਬ ਤਾਂ ਦੇਖੋ ਹੋਊਗੀ। ਹੁਣ ਦੇਖੋ ਜਿਹੜਾ ਨਿਚਲਾ ਪੱਲਾ ਗਾ, ਇਹਨੂੰ ਵੀ ਆਪਾਂ ਕੱਟ ਦੇਣਾ। ਇਹਦੇ ਵਿੱਚ ਆਪਾਂ ਨੇ ਕੋਈ ਵੀ ਛਾਂਟ ਨਹੀਂ ਪਾਉਣੀ, ਇਹਨੂੰ ਆਪਾਂ ਸਿੱਧਾ ਹੀ ਰੱਖਣਾ, ਬਿਲਕੁਲ ਇਸੇ ਤਰ੍ਹਾਂ। ਦੇਖੋ ਸਿੱਧਾ ਹੀ ਰੱਖਣਾ ਆਪਾਂ ਨੇ। ਲਓ ਜੀ, ਇਸ ਤਰੀਕੇ ਨਾਲ ਦੇਖੋ ਇਹ ਆਪਾਂ ਜਿਹੜੀ ਸਿੰਗਲ ਪੱਲੇ ਦੀ ਸਲਵਾਰ 'ਚ ਢਾਲ ਪਾਉਣੇ ਆ, ਇਹਦੀ ਕਟਾਈ ਹੈਗੀ ਆ। ਦੇਖੋ ਇਹਨੂੰ ਹੁਣ ਆਪਾਂ ਕਰ ਦਿੰਦੇ ਇੱਕ ਸਾਈਡ ਤੇ। ਉਸ ਤੋਂ ਬਾਅਦ ਦੇਖੋ ਜਿਹੜਾ ਆਪਣੇ ਕੋਲ ਉੱਪਰ ਕੱਪੜਾ ਬਚ ਗਿਆ, ਇਹਦੇ ਵਿੱਚੋਂ ਆਪਾਂ ਬੈਲਟ ਕੱਢਣਾ ਗਾ। ਬੈਲਟ ਤੁਸੀਂ ਨੇ ਨਾਪ ਦੇ ਹਿਸਾਬ ਨਾਲ ਕੱਢਣਾ ਗਾ ਤੇ ਜਿਹੜੀ ਚੌੜਾਈ ਆਪਾਂ ਨੇ ਬੈਲਟ ਦੀ ਰੱਖਣੀ ਆ, ਉਹ ਆਪਾਂ ਰੱਖਾਂਗੇ 7 ਇੰਚ। 7 ਇੰਚ ਆਪਾਂ ਨੇ ਚੌੜਾਈ ਰੱਖਣੀ ਆ ਇਹਦੀ, ਜ਼ਿਆਦਾ ਨਹੀਂ ਰੱਖਣੀ ਹੈਗੀ, ਕਿਉਂਕਿ ਜਦੋਂ ਵੀ ਆਪਾਂ ਬੈਲਟ ਕੱਟਦੇ ਆ ਇਹਦੀ ਜਿਹੜੀ ਚੌੜਾਈ ਆ ਹਮੇਸ਼ਾ 7 ਇੰਚ ਹੀ ਹੁੰਦੀ ਹੈਗੀ। ਬਾਈ ਚਾਂਸ ਸੋਥੋਂ ਲੈਂਥ ਘੱਟ ਜੇ ਸਲਵਾਰ ਦੀ ਥੋੜ੍ਹੀ ਮੋਟੀ ਤਾਂ ਤੁਸੀਂ 7.5 ਵੀ ਕਰ ਸਕਦੇ ਹੋ, ਪਰ ਇਦੋਂ ਜ਼ਿਆਦਾ ਨਹੀਂ ਕਰਨੀ ਹੈਗੀ ਇਹ। ਤੇ ਹੁਣ ਆਪਾਂ ਬੈਲਟ ਕੱਟਾਂਗੇ। ਬੈਲਟ ਨਾਪ ਦੇ ਹਿਸਾਬ ਨਾਲ ਕੱਟਣਾ, ਜਿੰਨਾ ਦੇਖੋ ਨਾਪ ਆ ਉਹਦੇ ਹਿਸਾਬ ਨਾਲ ਕੱਟ ਲਓ ਤੁਸੀਂ। ਹੁਣ ਆਪਾਂ 7 ਇੰਚ ਦਾ ਪਹਿਲਾਂ ਚੌੜਾਈ ਦਾ ਬੈਲਟ ਕੱਟਾਂਗੇ। ਲਓ ਜੀ, ਆਪਾਂ ਨੂੰ ਪਤਾ ਹੀ ਹੈ ਦੇਖੋ ਜਿਹੜੀਆਂ ਇਹ ਸਲਵਾਰਾਂ ਨੇ, ਇਹਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡ ਚੱਲ ਰਿਹਾ ਹੈ ਇਸ ਸਲਵਾਰ ਦਾ। ਤੇ ਇਹ ਸਲਵਾਰ ਦਾ ਇਸੇ ਤਰ੍ਹਾਂ ਹੀ ਤੁਸੀਂ ਦੇਖੋ ਵੀਡੀਓ ਦੇਖ ਕੇ ਘਰ ਵਿੱਚ ਬਣਾ ਸਕਦੇ ਹੋ ਬਹੁਤ ਆਸਾਨੀ ਨਾਲ। ਦੇਖੋ ਆਪਾਂ ਦੱਸਦੇ ਹਾਂ, ਕੋਈ ਇਹ 'ਚ ਕੋਈ ਮੁਸ਼ਕਲ ਨਹੀਂ ਆਉਂਦੀ ਘਰ ਵਿੱਚ। ਤਾਂ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਇਸੇ ਤਰ੍ਹਾਂ ਹੀ ਇਹਨੂੰ ਕੱਟ ਸਕਦੇ ਹੋਗੇ। ਜੇ ਸੂਤੀ ਜਿਵੇਂ ਕਿ ਰੇਸ਼ਮੀ ਲਾ ਲਓ, ਰੇਸ਼ਮੀ ਕੱਪੜੇ ਦੀ ਵੀ ਕਟਾਈ ਬਹੁਤ ਆਸਾਨੀ ਨਾਲ ਹੋ ਜਾਂਦੀ ਹੈ। ਜੇ ਤੁਹਾਡੇ ਕੋਲੇ ਜਿਵੇਂ ਕਿ ਦੇਖੋ ਕੋਈ ਬੈਂਚ ਆ, ਫੱਟਾ ਪ੍ਰੋਪਰ, ਉਹ 'ਤੇ ਚੰਗੀ ਤਰ੍ਹਾਂ ਤੁਸੀਂ ਕੱਪੜੇ ਨੂੰ ਸੈੱਟ ਕਰ ਲਓ ਤਾਂ ਬਹੁਤ ਆਸਾਨੀ ਨਾਲ ਕਟਾਈ ਹੁੰਦੀ ਹੈ। ਇਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।